ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਮੈਂ ਸਾਡੀ ਮੰਮੀ ਦੇ ਹੁੰਦਾ ਸੀ ਦਰਦ, ਸਾਡੇ ਆਏ ਸੀ ਪ੍ਰਾਹੁਣੇ, ਕਹਿੰਦੀ ਚੱਲ ਪੁੱਤ ਲੱਤਾਂ ਘੁੱਟ, ਤੇ ਘਰ ਵਾਲੀ ਬਣਾ ਰਹੀ ਸੀ ਰੋਟੀ, ਉਹਨੇ ਜਾਣਾ ਸੀ ਕੰਮ ਤੇ, ਤੇ ਆਪਾਂ ਵੀ ਹੋ ਗਏ ਉਹਨਾਂ ਨਾਲ ਰੈਡੀ, ਕਿਉਂਕਿ ਆਪਾਂ ਵੀ ਲੰਗਰ ਦਾ ਸਮਾਨ ਇਕੱਠਾ ਕਰਨਾ ਸੀਗਾ। ਤੇ ਮੈਂ ਨਾਲ ਹੀ ਉਹਨਾਂ ਨੇ ਜਾਣਾ ਸੀ ਕੰਮ ਤੇ, ਤੇ ਉਹ ਹਿਲਤਾ ਹੁਲਤਾ ਕਰਕੇ ਨਿਆਣਿਆਂ ਦੇ ਨਾਲ ਘਰ ਨੂੰ ਘਰੋਂ ਚੱਲ ਗਏ ਕੰਮ ਤੇ। ਕਿਆ ਬਾਤਾਂ ਨੇ, ਲੈ ਪੰਗੇ ਦੇਖ ਕਿੰਨਾ ਲੈਂਦੀ ਹੈ। ਇਹ ਹੈਗੀਆਂ ਟੂਟੀਆਂ। ਡੈਡੀ ਕਹਿੰਦਾ ਯਾਰ ਪਹਿਲਾਂ ਪੈਪ ਲਾਇਆ, ਮੈਂ ਕਿਹਾ ਚਲੋ ਕੋਈ ਨਹੀਂ, ਪਹਿਲਾਂ ਆਪਾਂ ਲਾਉਂਦੇ ਪੈਪ, ਕਿਉਂਕਿ ਕਣਕ ਨੂੰ ਵੀ ਪਾਣੀ ਲਾਉਣਾ ਸੀ ਜ਼ਰੂਰੀ, ਮੀਂਹ ਤਾਂ ਪੈ ਨਹੀਂ ਰਿਹਾ। ਚੱਕਿਆ ਪੈਪ ਤੇ ਆਪਾਂ ਪਾਂਗੇ ਖੇਤਾਂ 'ਚ ਪੱਦੀ, ਤੇ ਪੈਪ ਵਿਛਾਇਆ। ਪੈਪ ਵਿਛਾਉਂਦੇ ਵਿਛਾਉਂਦੇ ਬਹੁਤ ਹੋ ਗਿਆ ਟਾਈਮ, ਤੇ ਮੋਟਰ ਦਿੱਤੀ ਚਲਾ, ਪਤਾ ਨਹੀਂ ਕਿੰਨਾ ਕੁ ਭਰ ਗਿਆ ਹੁਣ, ਹਾਲੇ ਇਹ ਜਾ ਕੇ ਦੇਖਾਂਗੇ। ਤੇ ਮੁੰਡਾ ਆ ਗਿਆ ਟਰੈਕਟਰ ਲੈ ਕੇ, ਕਹਿੰਦਾ ਭਾਜੀ ਚਲੋ ਕੰਮ ਕਰ ਲਈਏ। ਮੈਂ ਕਿਹਾ ਚਲੋ ਬਾਈ, ਪਹਿਲਾਂ ਲੱਦੀਏ ਬਾਲਣ, ਫਿਰ ਲਿਆ ਸੀ ਖਮਾਚੋਂ ਤੋਂ ਜਾ ਕੇ ਬਾਲਣ, ਬਾਰਾਂ ਕੁਆਂਟਲ ਬਾਲਣ ਲਿਆ ਕੇ ਲਿਆਂਦਾ ਜੀ ਆਪਾਂ ਲੱਦ ਕੇ। ਕੰਡੇ ਦੇ ਉੱਤੇ ਕੀਤਾ ਖੜ੍ਹਾ ਟਰੈਕਟਰ, ਪਹਿਲਾਂ ਕੰਡਾ ਕੀਤਾ, ਫਿਰ ਬਾਲਣ ਲੱਦਿਆ ਬਾਰਾਂ ਕੁਆਂਟਲ। ਬਾਰਾਂ ਕੁਆਂਟਲ ਬਾਲਣ ਲੱਦਣ ਤੋਂ ਬਾਅਦ ਫਿਰ ਜੋਖਿਆ ਤਾਂ ਬਾਰਾਂ ਕੁਆਂਟਲ ਪੂਰਾ ਐਨ ਬਾਲਣ ਹੋਇਆ। ਪਹਿਲੀ ਵਾਰੀ ਤਾਂ ਛੇ ਕੁਆਂਟਲ ਹੋਇਆ ਸੀਗਾ, ਦੂਜੀ ਵਾਰੀ ਫੇਰ ਪਾਇਆ, ਫੇਰ ਬਾਰਾਂ ਕੁਆਂਟਲ ਕਰਕੇ ਬਾਈ ਕਹਿੰਦਾ ਚਲੋ ਕੋਈ ਨਹੀਂ, ਜਾਓ ਤੁਸੀਂ, ਪੈਸੇ ਪੂਸੇ ਕੋਈ ਨਹੀਂ ਕੱਲ੍ਹ ਨੂੰ ਆ ਜੂਗੇ। ਮੈਂ ਕਿਹਾ ਲੈ ਕੋਈ ਕੋਈ ਚੱਕਰ ਹੀ ਨਹੀਂ। ਆਪਾਂ ਫਿਰ ਲਾਇਆ ਬਾਲਣ, ਜਾਨੂੰ ਆ ਗਏ ਜਵਾਕ, ਕਹਿੰਦੇ ਭਾਜੀ ਅਸੀਂ ਕੀ ਕਰੀਏ? ਮੈਂ ਕਿਹਾ ਭਾਜੀ ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਖੜੋ ਦਸ ਮਿੰਟ, ਫਿਰ ਅਸੀਂ ਤੁਹਾਨੂੰ ਦੱਸਦੇ ਹਾਂ, ਤੁਸੀਂ ਇੱਥੇ ਲੱਗਿਓ, ਅਸੀਂ ਦਸ ਮਿੰਟ ਸਾਹ ਲੈ ਲਾਂਗੇ। ਫਿਰ ਮੁੰਡਿਆਂ ਨੇ ਕੀਤੀ ਸੇਵਾ, ਨਿਆਣਿਆਂ ਨੇ, ਉਹਨਾਂ ਨੇ ਲਾਹ ਤਾ ਸਾਰਾ ਬਾਲਣ, ਅਤੇ ਆਪਾਂ ਚੱਲ ਗਏ ਫਿਰ ਸੁਸਾਇਟੀ ਨੂੰ ਸਮਾਨ ਲੈਣ। ਸੁਸਾਇਟੀ ਤੋਂ ਸਮਾਨ ਲਿਆ ਕੇ ਆਪਾਂ ਆ ਗਏ ਘਰ ਨੂੰ, ਘਰੋਂ ਸਮਾਨ ਲੱਦਿਆ ਐਨ ਪਤੀਲੇ ਪਤੂਲੇ ਤੇ ਮੁੰਡੇ ਕੀਤੇ ਰੈਡੀ। ਚਲੋ ਜੀ ਟਰੈਕਟਰ 'ਤੇ ਆਪਾਂ ਅੱਗੇ ਬੈਠ, ਟਰੈਕਟਰ ਲਿਆ ਤੋਰ, ਭਾਂਡੇ ਟਰੈਲੀ ਹੋ ਗਈ ਸੀ ਫੁੱਲ। ਸਮਾਨ ਲੱਦ ਕੇ ਅਤੇ ਰਾਤ ਨੂੰ ਆਪਾਂ ਪਹੁੰਚ ਗਏ ਗ੍ਰੀਨ ਸਿਟੀ ਬੰਗਾ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਬਾਈ, ਤੇਈ, ਚੌਵੀ, ਪੱਚੀ ਨੂੰ ਗ੍ਰੀਨ ਸਿਟੀ ਬੰਗਾ 'ਚ ਜ਼ਰੂਰ ਪਹੁੰਚੋ। ਜਿਹੜਾ ਲੰਗਰ ਆ ਉਹ ਤੁਹਾਡੀ ਕਿਰਪਾ ਦੇ ਨਾਲ ਚਲਾਇਆ ਜਾਣਾ ਤਿੰਨ ਦਿਨ, ਅਤੇ ਤੁਸੀਂ ਵੱਧ ਤੋਂ ਵੱਧ ਹੱਥ ਵਟਾਉਣਾ ਸੇਵਾ ਦੇ ਵਿੱਚ, ਸਹਿਯੋਗ ਵੀ ਪਾਉਣਾ। ਅਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਿ ਵੱਧ ਤੋਂ ਵੱਧ ਗ੍ਰੀਨ ਸਿਟੀ ਪਹੁੰਚੋ, ਤਾਂ ਜੋ ਲੰਗਰ ਦੇ ਵਿੱਚ ਸੇਵਾ ਵੀ ਕੀਤੀ ਜਾ ਸਕੇ। ਅਤੇ ਲੰਗਰ ਦੇ ਰਾਤ ਨੂੰ ਟੈਂਟ ਅਤੇ ਲਾਈਟਾਂ ਦਾ ਪੂਰਾ ਪ੍ਰਬੰਧ ਕਰਕੇ ਆਪਾਂ ਘਰੋਂ ਆ ਗਈ ਰੋਟੀ, ਅਤੇ ਰੋਟੀ ਖਾ ਕੇ ਆਪਾਂ ਸਾਰੇ ਜਣੇ ਉੱਥੇ ਹੀ ਪੈਣਾ ਸੀਗਾ। ਓਕੇ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ ਲੰਗਰ ਦੇ ਵਿੱਚ ਗ੍ਰੀਨ ਸਿਟੀ ਬੰਗਾ। ਸਤਿ ਸ਼੍ਰੀ ਅਕਾਲ ਜੀ।